ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀ ਨੌ ਬਲ ਆਪਣਾ, ਸਿਰ ਉਪਰ ਕਰਤਾਰਿਓ। ਕਿਰਪਾ ਕੇ ਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਇਹ ਸ਼ਬਦ ਧਨਾਸਰੀ ਰਾਗ ਵਿੱਚ ਦਰਜ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਅੰਕਿਤ ਹੈ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਬਾਣੀ ਰਾਹੀਂ ਸੰਗਤਾਂ ਨੂੰ ਸੰਬੋਧਿਤ ਕਰਦੇ ਹੋਏ ਦੱਸਦੇ ਹਨ, ਚਤੁਰ ਦਿਸ਼ਾ ਕੀ ਨੌ ਬਲ ਆਪਣਾ, ਸਿਰ ਉੱਪਰ ਕਰਤਾਰਿਓ। ਚਾਰੇ ਦਿਸ਼ਾਵਾਂ ਵੱਲ ਦੇਖ ਲਓ, ਤੱਕ ਲਓ, ਆਪਣੇ ਬਲ ਨੂੰ ਦੇਖ ਲਓ, ਕੁਛ ਵੀ ਦੇਖ ਲਓ। ਨੌ ਬਲ ਆਪਣਾ, ਸਿਰ ਉੱਪਰ ਕਰਤਾਰਿਓ। ਜੇ ਬਲ ਹੈ, ਸ਼ਕਤੀ ਹੈ, ਜੇ ਸਰੀਰ ਚੱਲਦਾ ਹੈ ਤੇ ਬੰਦੇ ਨੂੰ ਬਲ ਹੈ ਤੇ ਉਹ ਕਰਤਾਰ ਉਹਦਾ ਹੱਥ ਹੈ ਤਾਂ ਹੈਗਾ ਸਭ ਕੁਝ, ਜੇ ਨਹੀਂ ਹੈਗਾ ਤਾਂ ਕੁਝ ਵੀ ਨਹੀਂ। ਸਿਰ ਉੱਪਰ ਕਰਤਾਰਿਓ, ਕਿਰਪਾ ਕੇ ਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਕਿਰਪਾ ਕਰੋ, ਕਿਰਪਾ ਕੇ ਠਾਕ ਅਬ ਹੈ ਠਾਕੁਰ ਮਾਲਕ, ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਦਾਸ ਦੇ ਦੁੱਖਾਂ ਦੀ ਨਿਵਰਤੀ ਕਰ ਦਿਓ। ਜੋ ਆਪ ਜੀ ਦੇ ਚਰਨਾਂ ਵਿੱਚ ਆਇਆ ਹੈ, ਆਪ ਦੀ ਸ਼ਰਨ ਕਬੂਲ ਕੀਤੀ ਹੈ, ਦੁੱਖ ਦੂਰ ਕਰਦੇ ਆ ਕਾ ਆਪ ਸਭ ਦਾ ਦੁੱਖ ਦੂਰ ਕਰਦੇ ਆ, ਦਾਸ ਦਾ ਦੁੱਖ ਦੂਰ ਕਰੋ। ਕਿਰਪਾ ਕੇ ਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ। ਹਰੀਜਨ ਜਿਹੜੇ ਪਿਆਰੇ ਆ, ਹਰੀ ਦੇ, ਪ੍ਰਭੂ ਦੇ ਪਿਆਰੇ ਆ, ਤੇਰੇ ਚਰਨਾਂ ਨਾਲ ਜੁੜੇ ਹਨ, ਤੇਰੀ ਬੰਦਗੀ ਕਰਦੇ ਹਨ। ਦਾਸ ਤੇਰੇ ਚਰਨਾਂ ਦਾ ਸੇਵਕ ਹੈ, ਆਪ ਜੀ ਦੇ ਸੇਵਕ ਦੀ ਰੱਖਿਆ ਕਰੋ। ਹਰ ਰਾਖੇ ਗੁਰ ਗੋਬਿੰਦ, ਤੁਸੀਂ ਹੀ ਰੱਖਿਆ ਕਰਨੀ ਹੈ। ਗੁਰੂ ਗੋਬਿੰਦ, ਗੋਬਿੰਦ ਐ ਮੇਰੇ ਮਾਲਕ, ਗੋਬਿੰਦ ਪਰਮਾਤਮਾ, ਤੂੰ ਹੀ ਸਾਨੂੰ ਨਿਵਾਜਣਾ ਆ, ਤੂੰ ਹੀ ਸਭ ਕੁਝ ਦੇਣਾ ਆ, ਤੇਰਾ ਦਿੱਤਾ ਖਾਣਾ ਆ, ਤੇਰੀ ਬਖਸ਼ਿਸ਼ ਹੋਣੀ ਆ। ਗੋਬਿੰਦ ਹੈ, ਤੂੰ ਗੋਬਿੰਦ ਹੈ, ਗੋਬਿੰਦ ਹੈ, ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਤੋਂ ਬਿਨਾ ਕੁਛ ਨਹੀਂ। ਗੋਬਿੰਦ ਹੈ, ਸਾਰੀ ਦੁਨੀਆ ਨੂੰ ਦੇ ਰਿਹਾ ਹੈ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਨੀਚਾ ਤੋਂ ਊਚ ਕਰਨ ਵਾਲਾ ਗੋਬਿੰਦ ਹੈ। ਜੋ ਵੀ ਉਹਦਾ ਓਟ ਆਸਰਾ ਤੱਕਦਾ ਆ, ਉਸ ਦੇ ਚਰਨਾਂ ਦੀ ਉਹਦੇ ਚਰਨਾਂ ਦੇ ਨਾਲ ਜੁੜਦਾ ਆ, ਬੰਦਗੀ ਕਰਦਾ ਹੈ ਤੇ ਉਹ ਪਰਮਾਤਮਾ ਉਹਦੀ ਰੱਖਿਆ ਕਰਦੇ ਹਨ। ਗੋਬਿੰਦ ਉਹਦੇ ਤੇ ਕਿਰਪਾ ਕਰਦੇ ਹਨ। ਜੇ ਹਰ ਜਨ ਰਾਖੇ ਗੁਰੂ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਮੇਰੇ ਗੁਣਾਂ ਦੀ ਕੀ ਜਾਣੇ, ਕੰਠ ਲਾਏ ਦਾਸ ਨੂੰ ਆਪਣੇ ਤੁਸੀਂ ਜਿਹਨੇ ਵੀ ਜੀਵਾਂ ਨੂੰ, ਪਿਆਰਿਆਂ ਨੂੰ ਗਲ ਦੇ ਨਾਲ ਲਾਉਂਦੇ ਹੋ, ਕੰਠ ਲਾਏ ਅਬ ਆਪਣੇ ਗਲਾਂ ਨਾਲ ਲੜ ਲਾ ਲਓ, ਗਲ ਦੇ ਨਾਲ ਜੋੜ ਲਓ। ਪ੍ਰੀਤੀ ਐਸੀ ਬਖਸ਼ੋ ਜਿਹਨੂੰ ਆਪ ਬਖਸ਼ਦੇ ਆ, ਪ੍ਰੀਤ ਬਖਸ਼ਦੇ ਆ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਦਿਆਲ ਪੁਰਖ ਆ, ਕਿਰਪਾਲੂ ਦਿਆਲੂ ਹੈ, ਸਭ ਤੇ ਰੱਖਿਆ ਕਰਦੇ ਆ, ਸਭ ਦੀ ਫਰਿਆਦ ਸੁਣਦੇ ਹਨ। ਦਾਸ ਦੀ ਬੇਨਤੀ ਪ੍ਰਵਾਨ ਕਰੋ, ਮੈਂ ਆਪ ਜੀ ਦੇ ਚਰਨਾਂ ਤੋਂ ਦੂਰ ਨਾ ਜਾਵਾਂ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ। ਉਹ ਪਰਮਾਤਮਾ ਐਸਾ ਹੈ, ਜੋ ਵੀ ਉਹਦੇ ਕੋਲੋਂ ਮੰਗੋ ਉਹ ਮਿਲਦਾ ਹੈ, ਸਭ ਨੂੰ ਦਿੰਦਾ, ਸਭ ਨੂੰ ਨਿਵਾਜਦਾ ਹੈ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ, ਸਭ ਨੂੰ ਦਿੰਦਾ ਹੈ। ਉਹ ਦੇਣ ਵਾਲਾ ਨਹੀਂ ਥੱਕਦਾ, ਉਹਦੇ ਭੰਡਾਰ ਖੁੱਲ੍ਹੇ ਹਨ। ਦਿੰਦਾ ਦੇ ਲੈਂਦੇ ਥੱਕ ਪਾਏ। ਲੈਣ ਵਾਲੇ ਥੱਕ ਜਾਂਦੇ, ਮੰਗਣ ਵਾਲੇ ਥੱਕ ਜਾਂਦੇ, ਦੇਣ ਵਾਲਾ ਨਹੀਂ ਥੱਕਦਾ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਜੁਗਾਂ ਜੁਗਾਂ ਤੋਂ ਉਹ ਸਾਨੂੰ ਦੇਈ ਜਾਂਦਾ ਤੇ ਅਸੀਂ ਖਾਈ ਜਾਂਦੇ। ਸਾਨੂੰ ਖਾਣ ਨੂੰ ਸਭ ਕੁਝ ਦਿੰਦਾ, ਰਿਜ਼ਕ ਦਿੰਦਾ, ਉਹਦੀ ਕਿਰਪਾ ਦੇ ਨਾਲ ਸਭ ਕੁਝ ਮਿਲਦਾ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਗੁਰੂ ਸਾਹਿਬ ਜੀ ਦੀ ਬਾਣੀ, ਨਾਨਕ ਦਾਸ ਗੁਰੂ ਸਾਹਿਬ ਕਹਿੰਦੇ ਹਨ ਵੀ ਜੋ ਬਾਣੀ ਸਤਿਗੁਰੂ ਜੀ ਕਹਿ ਰਹੇ ਹਨ ਬਾਣੀ ਰਾਹੀਂ, ਕੀ ਕਹਿੰਦੇ ਹਨ? ਨਾਨਕ ਦਾਸ ਮੁਖ ਤੇ ਜੋ ਬੋਲੇ, ਜੋ ਰਸਨਾ ਦੇ ਵਿੱਚੋਂ ਬੋਲਦੇ ਹਨ ਉਹ ਸੱਚ ਬੋਲਦੇ ਹਨ। ਜੋ ਸੱਚ ਵਖਿਆਨ ਕਰਦੇ ਹਨ, ਜੋ ਕਹਿੰਦੇ ਹਨ, ਜੋ ਅਸ਼ੀਰਵਾਦ ਦਿੰਦੇ ਹਨ, ਜੋ ਸੇਵਕਾਂ ਤੇ ਕਿਰਪਾ ਕਰਦੇ ਹਨ, ਉਹ ਸੱਚ ਹੈ। ਜੋ ਇੱਥੇ ਵੀ ਸੱਚ ਹੈ ਤੇ ਅੱਗੇ ਵੀ ਸੱਚ ਹੈ। ਉਹ ਆਪਣੇ ਸੇਵਕਾਂ ਨੂੰ ਨਿਵਾਜਦੇ ਹਨ। ਜਿਹੜਾ ਉਹਨਾਂ ਦੇ ਚਰਨਾਂ ਦੇ ਵਿੱਚ ਆਉਂਦਾ ਹੈ, ਸ਼ਰਨ ਕਬੂਲ ਕਰਦਾ ਹੈ, ਉਹਦੇ ਚਰਨਾਂ ਦੇ ਵਿੱਚ ਝੁਕਦਾ ਹੈ, ਉਸ ਨੂੰ ਆਪਣਾ ਮੰਨਦਾ ਹੈ, ਪ੍ਰਭੂ ਉਹਦਾ ਹੋ ਜਾਂਦਾ ਹੈ। ਸੱਚੀ ਪ੍ਰੀਤ ਜਿਹੜੇ ਜਿਨ੍ਹਾਂ ਨੇ ਪਾਈ ਹੈ ਗੁਰੂਆਂ ਦੇ ਨਾਲ, ਗੁਰੂ ਮਹਾਰਾਜ ਉਹਨਾਂ ਦੀ ਰੱਖਿਆ ਕਰਦੇ ਹਨ, ਉਹਨਾਂ ਨੂੰ ਮਨ ਚਾਹੇ ਫਲ ਬਖਸ਼ਿਸ਼ ਕਰਦੇ ਹਨ।